ਮੈਂ ਇਹ ਗੱਲ ਕਹਾਂਗਾ ਕਿ ਇਹ ਇੱਕ ਚੱਲਦਾ ਫਿਰਦਾ ਵੱਡਾ ਹਸਪਤਾਲ ਹੈ, ਜਿਹੜਾ ਲਾਈਫ ਸੇਵਿੰਗ ਹੋ ਸਕਦਾ।
ਇਹਦੇ ਵਿੱਚ ਲੈਬ ਹੈਗੀ ਹੈ, ਲੋੜ ਅਨੁਸਾਰ ਜਿੰਨੀ ਲੈਬ ਦੀ ਲੋੜ ਹੈ, ਡਾਕਟਰ ਨੇ ਜੋ ਸਾਨੂੰ ਸੁਝਾਅ ਦਿੱਤੇ ਹੈ, ਉਸ ਹਿਸਾਬ ਨਾਲ ਇਹਦੇ ਵਿੱਚ ਲੈਬ ਹੈਗੀ ਹੈ ਤੇ ਇਹਦੇ ਨਾਲ ਕਾਰਡੀਅਕ ਮੋਨੀਟਰ ਲੱਗੇ ਹੈਗੇ ਆ ਤੇ ECG machines. ਕਿਉਂਕਿ ਸਮੇਂ-ਸਮੇਂ ਤੇ ਜੋ ਹਾਲਾਤ ਬਣਦੇ ਆ, ਜਿਹੜੇ ਕਿ ਬਹੁਤ ਹੀ ਵਿਚਾਰੇ ਆਰਥਿਕ ਪੱਖੋਂ ਕਮਜ਼ੋਰ ਨਾਗਰਿਕ ਹੈ, ਉਹਨਾਂ ਨੂੰ ਧਿਆਨ 'ਚ ਰੱਖ ਕੇ ਤੇ ਖਾਸ ਕਰਕੇ ਜਿਹੜੇ ਹੁਣ ਹੜ੍ਹ ਪੀੜਤ ਭੈਣ ਭਰਾ ਸਾਡੇ ਮਾਰ ਝੱਲ ਰਹੇ ਆ ਨਾ ਇਸ ਚੀਜ਼ ਦੀ, ਇਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਜਿੱਥੇ ਰੈਸਕਿਊ ਵਾਲੀ ਸੀ ਪਹਿਲੀ ਤੇ ਦੂਜੀ ਉਸ ਤੋਂ ਬਾਅਦ ਉਹਨਾਂ ਨੂੰ ਖਾਣਾ ਪੀਣਾ ਪਹੁੰਚਾਉਣਾ। ਤੇ ਹੁਣ ਇਸ ਵੇਲੇ ਜੋ ਉੱਥੇ ਪਸ਼ੂਆਂ ਦੇ ਮਰਨ ਕਰਕੇ, ਫਸਲਾਂ ਦੇ ਸੜਨ ਕਰਕੇ ਜਾਂ ਉਹਨਾਂ ਦੇ ਜੋ ਅੰਦਰ ਸਿਲਟ ਭਰੀ, ਬਹੁਤ ਸਾਰੀ ਸਮੈਲ ਤੇ ਬੜੇ ਤਰ੍ਹਾਂ ਦੇ ਰਿਪੋਰਟਾਂ ਆ ਰਹੀਆਂ ਕਿ ਉੱਥੇ ਜਿਹੜੇ ਕੁਛ ਐਦਾਂ ਦੇ ਇਨਸੈਕਟਸ ਹੈਗੇ ਆ ਕਿ ਖਾਸ ਕਰਕੇ ਜਿਹੜਾ ਸਨੇਕ ਦੇ ਕੱਟਣ ਨਾਲ, ਸੱਪ ਦੇ ਕੱਟਣ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ। ਤੇ ਡਾਕਟਰ ਸਾਹਿਬ ਦੀ ਸਲਾਹ ਨਾਲ ਅਸੀਂ ਪਹਿਲਾਂ ਵੀ ਬੜੇ ਲੰਮੇ ਸਮੇਂ ਤੋਂ ਗੱਲ ਕਰ ਰਹੇ ਸੀ ਵੀ ਇਸ ਤਰ੍ਹਾਂ ਦੀਆਂ ਜਿਹੜੇ ਏਰੀਏ ਦੇ ਵਿੱਚ ਲੋੜਵੰਦ ਇਸ ਤਰ੍ਹਾਂ ਦੇ ਸਾਡੇ ਪਰਿਵਾਰ ਦੇ ਮੈਂਬਰ ਹੈਗੇ, ਉਹਨਾਂ ਤੱਕ ਪਹੁੰਚ ਕਰੀ ਜਾਵੇ ਤੇ ਪਹੁੰਚ ਦੇ ਵਿੱਚ ਸਾਨੂੰ ਕਿੱਦਾਂ ਦੀ ਫੈਸਿਲਿਟੀ ਦੀ ਲੋੜ ਹੈ ਤਾਂ ਕਿ ਉਹਨਾਂ ਲਈ ਉਹ ਹੈਲਪਫੁਲ ਹੋ ਸਕੇ। ਹੁਣ ਸਾਡੇ ਕੋਲ ਲੈਬ ਵੀ ਚਾਹੀਦੀ ਹੈ, ਉੱਥੇ ਸਾਨੂੰ ਆ ਕਾਰਡੀਅਕ ਮੋਨੀਟਰ ਚਾਹੀਦਾ, ਸਿਰਿੰਜ ਪੰਪ ਚਾਹੀਦੇ, ਇੱਦਾਂ ਦੀਆਂ ਚੀਜ਼ਾਂ ਚਾਹੀਦੀਆਂ। ਵੀ ਇਹ ਤਾਂ ਹੁਣ ਡਾਕਟਰ ਸਾਹਿਬ ਡਿਟੇਲ ਦੱਸ ਸਕਦੇ ਵੀ ਆਪਾਂ ਨੂੰ ਕਿਸ ਹੱਦ ਤੱਕ ਇਹ ਹੈਲਪਫੁਲ ਹੋਏਗੀ। ਨਾਲ ਇਹਦੇ ਐਂਬੂਲੈਂਸ ਵੀ ਹੋਏਗੀ ਤੇ ਪੈਰਾਮੈਡੀਕਲ ਸਟਾਫ ਹੋਏਗਾ, ਡਾਕਟਰ ਹੋਏਗਾ ਤੇ ਇਹ ਸਾਰੇ ਸਾਡੀ ਜਿਹੜੀ ਟੀਮ ਹੈਗੀ ਹੈ, ਜਿਵੇਂ ਜਿਵੇਂ ਗਾਈਡ ਕਰਨਗੇ ਤੇ ਉਸ ਤਰੀਕੇ ਨਾਲ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਸਮੱਸਿਆਵਾਂ ਤੇ ਵੈਟਰਨਰੀ ਡਾਕਟਰ ਜਿਹੜੇ ਆ ਉਹਨਾਂ ਦੀ ਅਲੱਗ ਟੀਮ ਹੋਏਗੀ ਤੇ ਉਹਦੇ ਨਾਲ ਉਹਨਾਂ ਦੀਆਂ ਅਲੱਗ ਮੈਡੀਸਨ ਹੋਣਗੀਆਂ ਤੇ ਉਹ ਤਾਂ ਡਾਕਟਰ ਸਾਹਿਬ ਡਿਟੇਲ ਦੱਸ ਸਕਦੇ ਨੇ।
ਇਹਦੇ 'ਚ ਲੈਬੋਰਟਰੀ ਜਿਹੜੀ ਹੈਗੀ ਆ, ਫੁੱਲ ਫਲੈਜਡ ਲੈਬੋਰਟਰੀ ਹੈ, ਜਿਹਦੇ 'ਚ ਜਿਹੜੀ ਆਮ ਲੈਬੋਰਟਰੀ ਹੁੰਦੀ ਹੈ, ਜਿਹਦੇ 'ਚ ਅਸੀਂ ਚਾਹੇ ਉਹਦਾ ਬਲੱਡ ਟੈਸਟ ਕਰਨਾ ਹੋਵੇ ਤੇ ਕਿਸੇ ਵੀ ਬਿਮਾਰੀ ਵਾਸਤੇ ਕਰਨਾ ਹੋਵੇ, ਚਾਹੇ ਉਹਦੇ ਲਿਵਰ ਦੀ ਬਿਮਾਰੀ ਹੋਵੇ, ਚਾਹੇ ਉਹਦੀ ਕਿਡਨੀ ਦੀ ਬਿਮਾਰੀ ਹੋਵੇ, ਜੇ ਜਿਸ ਤਰ੍ਹਾਂ ਅੱਜ ਦੀ ਡੇਟ ਦੇ ਵਿੱਚ ਤੁਹਾਡੇ ਡੇਂਗੂ ਦੀ ਗੱਲ ਹੁੰਦੀ ਹੈ, ਉਹਦੇ 'ਚ ਸੈੱਲ ਕਾਊਂਟਰ ਹੈਗੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਲੈਬ ਦੇ ਵਿੱਚ ਨੇ। ਦੂਸਰਾ, ਉਹਦੇ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਹੁੰਦੀ ਹੈ ਕਿ ਜਦੋਂ ਕੋਈ ਟਰਾਮਾ ਇੰਜਰੀ ਹੁੰਦੀ ਹੈ ਤਾਂ ਉਹਨੂੰ ਆਕਸੀਜਨ ਦੀ ਕਾਫੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਇਹਦੇ 'ਚ ਤਿੰਨ ਸੈੱਟ ਜਿਹੜੇ ਹੈਗੇ ਨੇ ਉਹ ਆਕਸੀਜਨ ਦੇ ਵਿੱਚ ਲੱਗੇ, ਮਤਲਬ ਤਿੰਨ ਬੈੱਡ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਆਕਸੀਜਨ ਲੱਗ ਸਕਦੀ ਹੈ। ਫਿਰ ਹੈਗਾ ਕਿ ਇਹਦੇ 'ਚ ਨਾ ਇਨਡੋਰ ਦੀ ਤਰ੍ਹਾਂ ਦੇ ਉੱਤੇ ਦੋ ਬੈੱਡ ਵੀ ਲੱਗੇ ਹੋਏ ਆ, ਬਲਕਿ ਤੀਸਰਾ ਬੈੱਡ ਵੀ ਹੈਗਾ ਜਿਹੜਾ ਡਾਕਟਰ ਦੇ ਨਾਲ ਸਟ੍ਰੈਚਰ ਅਟੈਚਡ ਹੁੰਦਾ। ਸੋ ਤਿੰਨ ਜਿਹੜੇ ਹੈਗੇ ਨੇ ਪੇਸ਼ੈਂਟ ਇੱਕਦਮ ਐਮਰਜੈਂਸੀ ਵਾਲੇ ਜਿਹੜੇ ਹੈਗੇ ਨੇ ਉਹ ਸਾਂਭੇ ਜਾ ਸਕਦੇ ਆ। ਕਿਉਂਕਿ ਜਿਹੜਾ ਆਪਾਂ ਗੋਲਡਨ ਆਵਰਸ ਦੀ ਗੱਲ ਕਰਦੇ ਹਾਂ, ਉਹਦੇ ਸਭ ਤੋਂ ਇੰਪੋਰਟੈਂਟ ਪਾਰਟ ਹੁੰਦਾ ਕਿ ਤੁਹਾਡੀ ਬਿਮਾਰੀ ਡਾਇਗਨੋਸ ਹੋ ਜਾਵੇ ਤੇ ਉਹਨੂੰ ਆਕਸੀਜਨ ਦੀ ਸਾਥ ਹੈ ਜਿਹੜੀ ਮਿਲਦੀ। ਬਲੱਡ ਦੀ ਵੀ ਪੈਂਦੀ ਹੈ, ਲੇਕਿਨ ਬਲੱਡ ਇੱਕ ਡਿਫਰੈਂਟ ਇਸ਼ੂ ਆ ਜਾਂਦਾ ਵਿੱਚ ਜਿਹੜੀ ਕਹਿੰਦੇ। ਸੋ ਉਹ ਉਸ ਪੁਆਇੰਟ ਆਫ ਵਿਊ ਦੇ ਨਾਲੋਂ ਇਹ ਜਿਹੜੀ ਬੱਸ ਹੈਗੀ ਹੈ, ਇਹ ਜ਼ਿਆਦਾ।